ਧਿਆਨਦੇਣ ਯੋਗ ਬਹੁਤ ਹੀ ਜ਼ਰੂਰੀ ਗੱਲਾਂ ਆਪਣਾ ਕੀਮਤੀ ਸਮਾਂ ਕੱਢ ਕੇ ਜਰੂਰ ਸੁਣੋ। ਨੰਬਰ ਇੱਕ, ਸਾਈਕਲ ਚਲਾਉਣ ਵਾਲਾ ਵਿਅਕਤੀ ਜਲਦੀ ਬੁੱਢਾ ਨਹੀਂ ਹੁੰਦਾ। ਨੰਬਰ ਦੋ, ਬਦਾਮ ਦਾ ਪਾਣੀ ਪੀਣ ਦੇ ਨਾਲ ਸਰੀਰ ਨੂੰ ਊਰਜਾ ਮਿਲਦੀ ਹੈ ਤੇ ਕਮਜ਼ੋਰੀ ਦੂਰ ਹੁੰਦੀ ਹੈ। ਨੰਬਰ ਤਿੰਨ, ਦਾਗ ਧੱਬੇ ਅਤੇ ਮੁਹਾਸਿਆਂ ਨੂੰ ਖਤਮ ਕਰਨ ਦੇ ਲਈ ਕਰੇਲੇ ਦੇ ਛਿਲਕੇ ਨੂੰ ਪੀਸ ਕੇ ਦੋ ਚਮਚ ਟਮਾਟਰ ਦਾ ਰਸ ਮਿਲਾ ਕੇ ਦਾਗ ਦੇ ਉੱਪਰ ਲਗਾਉਣ ਦੇ ਨਾਲ ਦਾਗ ਧੱਬੇ ਦੂਰ ਹੋ ਜਾਣਗੇ। ਨੰਬਰ ਚਾਰ, ਕਬਜ਼ ਦੀ ਸਮੱਸਿਆ ਅਕਸਰ ਖਾਣੇ ਦੇ ਵਿੱਚ ਫਾਈਬਰ ਦੀ ਕਮੀ ਦੇ ਕਾਰਨ ਹੁੰਦੀ ਹੈ। ਨੰਬਰ ਪੰਜ, ਜੇਕਰ ਕਿਸੇ ਨੂੰ ਤੁਤਲਾਣੇਪਨ ਦੀ ਬਿਮਾਰੀ ਹੈ ਤਾਂ ਦਾਲਚੀਨੀ ਨੂੰ ਚਬਾਉਣ ਦੇ ਨਾਲ ਫਰਕ ਪੈਂਦਾ ਹੈ। ਨੰਬਰ ਛੇ, ਅੰਗੂਰ ਖਾਣ ਦੇ ਬਾਅਦ ਉੱਪਰ ਦੀ ਪਾਣੀ ਨਹੀਂ ਪੀਣਾ ਚਾਹੀਦਾ, ਇਸ ਦੇ ਨਾਲ ਹੈਜ਼ਾ ਹੋ ਸਕਦਾ ਹੈ। ਨੰਬਰ ਸੱਤ, ਕੱਚੀ ਗਾਜਰ ਖਾਣ ਦੇ ਨਾਲ ਖੂਨ ਗਾੜ੍ਹਾ ਨਹੀਂ ਹੁੰਦਾ। ਨੰਬਰ ਅੱਠ, ਖਜੂਰ ਖਾਣ ਦੇ ਨਾਲ ਵਾਲ ਡਿੱਗਣੇ ਬੰਦ ਹੋ ਜਾਂਦੇ ਹਨ। ਨੰਬਰ ਨੌ, ਠੰਡਾ ਪਾਣੀ ਪੀਣ ਦੇ ਬਾਅਦ ਚਾਹ ਬਿਲਕੁਲ ਨਾ ਪੀਓ। ਨੰਬਰ ਦਸ, ਸਟ੍ਰਾਬੇਰੀ ਦਾ ਜੂਸ ਪੀਣ ਦੇ ਨਾਲ ਖੂਨ ਸਾਫ਼ ਹੁੰਦਾ ਹੈ। ਨੰਬਰ ਗਿਆਰਾਂ, ਜੇਕਰ ਬੁੱਲ੍ਹ ਸੁੱਕ ਰਹੇ ਹਨ ਤਾਂ ਪਾਣੀ ਦੀ ਕਮੀ ਹੈ, ਪਾਣੀ ਪੀਓ। ਬੁੱਲ੍ਹ ਫਟ ਰਹੇ ਹਨ ਤਾਂ ਓਮੇਗਾ ਥ੍ਰੀ ਦੀ ਕਮੀ ਹੈ, ਇਸ ਲਈ ਅਖਰੋਟ ਖਾਓ। ਨੰਬਰ ਬਾਰਾਂ, ਜੇਕਰ ਬੁੱਲ੍ਹ ਕਾਲੇ ਹੋ ਰਹੇ ਹਨ ਤਾਂ ਸਰੀਰ ਦੇ ਵਿੱਚ ਮੈਲਾਟਿਨ ਘੱਟ ਗਿਆ ਹੈ, ਆਂਵਲਾ ਖਾਓ। ਨੰਬਰ ਤੇਰਾਂ, ਡਿਪਰੈਸ਼ਨ ਦੀ ਬਿਮਾਰੀ ਹੈ ਤਾਂ ਪੁਦੀਨੇ ਦੀ ਖੁਸ਼ਬੂ ਸੁੰਘ ਲਓ, ਫਾਇਦਾ ਮਿਲਦਾ ਹੈ। ਨੰਬਰ ਚੌਦਾਂ, ਬਾਸੀ ਮੂੰਹ ਸੇਬ ਖਾਣ ਦੇ ਨਾਲ ਕਬਜ਼ ਖਤਮ ਹੋ ਜਾਂਦੀ ਹੈ। ਨੰਬਰ ਪੰਦਰਾਂ, ਜੇਕਰ ਤੁਹਾਡੇ ਵਾਲ ਬਹੁਤ ਜ਼ਿਆਦਾ ਸਫੇਦ ਹੋ ਰਹੇ ਹਨ ਤਾਂ ਵਾਲਾਂ ਦੇ ਵਿੱਚ ਅਦਰਕ ਦਾ ਰਸ ਲਗਾਓ, ਇਸ ਦੇ ਨਾਲ ਵਾਲ ਜਲਦੀ ਸਫੇਦ ਨਹੀਂ ਹੁੰਦੇ। ਨੰਬਰ ਸੋਲਾਂ, ਪਾਲਕ ਖਾਣ ਦੇ ਨਾਲ ਨੀਂਦ ਚੰਗੀ ਆਉਂਦੀ ਹੈ। ਪਾਲਕ ਦੇ ਵਿੱਚ ਮੈਗਨੀਸ਼ੀਅਮ ਅਤੇ ਕੈਲਸ਼ੀਅਮ ਜਿਹੇ ਤੱਤਵ ਹੁੰਦੇ ਹਨ ਜੋ ਨੀਂਦ ਨੂੰ ਵਧਾਉਣ ਦੇ ਵਿੱਚ ਮਦਦ ਕਰਦੇ ਹਨ ਅਤੇ ਪਾਲਕ ਖਾਣ ਦੇ ਨਾਲ ਸਰੀਰ ਸ਼ਾਂਤ ਹੁੰਦਾ ਹੈ ਅਤੇ ਮਾਸਪੇਸ਼ੀਆਂ ਨੂੰ ਵੀ ਆਰਾਮ ਮਿਲਦਾ ਹੈ। ਨੰਬਰ ਸਤਾਰਾਂ, ਜੋ ਲੋਕ ਕੌਫੀ ਕਾਫੀ ਲੰਬੇ ਸਮੇਂ ਤੱਕ ਬਵਾਸੀਰ ਤੋਂ ਪਰੇਸ਼ਾਨ ਹੋ ਤਾਂ ਇਹੋ ਜਿਹੇ ਲੋਕਾਂ ਨੂੰ ਰਾਤ ਨੂੰ ਸੌਣ ਦੇ ਸਮੇਂ ਦਸ ਗ੍ਰਾਮ ਅੰਜੀਰ ਪਾਊਡਰ ਅਤੇ ਦੋ ਗ੍ਰਾਮ ਹਿੰਗ ਗੁਨਗੁਨੇ ਪਾਣੀ ਦੇ ਨਾਲ ਖਾ ਲਓ, ਤੁਹਾਨੂੰ ਬਵਾਸੀਰ ਦੀ ਸਮੱਸਿਆ ਹਮੇਸ਼ਾ ਖਤਮ ਹੋ ਜਾਵੇਗੀ। ਨੰਬਰ ਅਠਾਰਾਂ, ਸਰ੍ਹੋਂ ਦੇ ਤੇਲ ਦੇ ਵਿੱਚ ਮਿਲਾਵਟ ਦੀ ਪਹਿਚਾਣ ਦੇ ਲਈ ਇੱਕ ਕੱਪ ਸਰ੍ਹੋਂ ਦਾ ਤੇਲ ਕੁਝ ਸਮਾਂ ਫਰਿੱਜ ਦੇ ਵਿੱਚ ਰੱਖੋ। ਜੇਕਰ ਤੇਲ ਦੇ ਵਿੱਚ ਸਫੇਦ ਪਰਤ ਜੰਮ ਜਾਂਦੀ ਹੈ ਤਾਂ ਤੇਲ ਦੇ ਵਿੱਚ ਮਿਲਾਵਟ ਹੈ।
ਨੰਬਰ ਉੱਨੀ, ਬਾਸੀ ਰੋਟੀ ਖਾਣ ਦੇ ਵਿੱਚ ਨਾਲ ਵਜ਼ਨ ਘਟਾਉਣ ਦੇ ਵਿੱਚ ਮਦਦ ਮਿਲਦੀ ਹੈ। ਨੰਬਰ ਵੀਹ, ਵੀਹ ਬਾਈ ਦੀ ਉਮਰ ਦੇ ਦਾਦੀ ਮਾਂ ਜਿਹੇ ਲੱਗ ਰਹੇ ਹੋ ਤਾਂ ਅਜ਼ਮਾਓ ਇਹ ਨੁਸਖਾ। ਇੱਕ ਬੌਲ ਦੇ ਵਿੱਚ ਇੱਕ ਚਮਚ ਬੇਸਨ, ਉਸ ਦੇ ਵਿੱਚ ਥੋੜ੍ਹੀ ਜਿਹੀ ਹਲਦੀ, ਇੱਕ ਚਮਚਾ ਦਹੀਂ ਅਤੇ ਥੋੜ੍ਹਾ ਜਿਹਾ ਗੁਲਾਬ ਜਲ ਮਿਲਾ ਕੇ ਪੇਸਟ ਬਣਾ ਕੇ ਚਿਹਰੇ ਅਤੇ ਗਰਦਨ ਦੇ ਉੱਪਰ ਵੀਹ ਮਿੰਟ ਲਗਾ ਕੇ ਸੁੱਕਣ ਦਿਓ, ਫਿਰ ਠੰਡੇ ਪਾਣੀ ਦੇ ਨਾਲ ਧੋ ਲਵੋ। ਨੰਬਰ ਇੱਕੀ, ਗਰਮੀਆਂ ਦੇ ਵਿੱਚ ਮੇਥੀ ਅਤੇ ਦਹੀਂ ਦਾ ਹੇਅਰ ਮਾਸਕ। ਮੇਥੀ ਦੇ ਸੁੱਕੇ ਬੀਜਾਂ ਨੂੰ ਅੱਠ ਘੰਟੇ ਪਾਣੀ ਦੇ ਵਿੱਚ ਭਿਉਂ ਕੇ ਰੱਖ ਦਿਓ, ਫਿਰ ਪੀਸ ਕੇ ਪੇਸਟ ਬਣਾ ਲਓ। ਇਸ ਪੇਸਟ ਨੂੰ ਦਹੀਂ ਦੇ ਨਾਲ ਮਿਕਸ ਕਰਕੇ ਹੇਅਰ ਮਾਸਕ ਬਣਾਓ। ਪੰਤਾਲੀ ਮਿੰਟਾਂ ਦੇ ਲਈ ਹੇਅਰ ਮਾਸਕ ਨੂੰ ਵਾਲਾਂ ਦੇ ਉੱਪਰ ਲਗਾ ਕੇ ਰੱਖੋ। ਨੰਬਰ ਬਾਈ, ਦੋ ਪੱਕੇ ਹੋਏ ਕੇਲੇ ਨੂੰ ਮੈਸ਼ ਕਰਕੇ ਪੇਸਟ ਬਣਾ ਲਓ। ਇਸ ਪੇਸਟ ਨੂੰ ਦੋ ਚਮਚ ਸ਼ਹਿਦ ਅਤੇ ਇੱਕ ਚਮਚ ਦਹੀਂ ਮਿਲਾ ਕੇ ਇੱਕ ਹੇਅਰ ਪੈਕ ਤਿਆਰ ਕਰੋ। ਨਹਾਉਣ ਤੋਂ ਪਹਿਲਾਂ ਇਸ ਹੇਅਰ ਪੈਕ ਨੂੰ ਵਾਲਾਂ ਦੇ ਵਿੱਚ ਘੰਟੇ ਭਰ ਦੇ ਲਈ ਲਗਾ ਕੇ ਰੱਖੋ, ਫਿਰ ਸ਼ੈਂਪੂ ਕਰ ਲਓ। ਨੰਬਰ ਤੇਈ, ਜੇਕਰ ਤੁਹਾਨੂੰ ਕਿਸੇ ਕਾਰਨ ਨੀਂਦ ਨਹੀਂ ਆ ਰਹੀ ਤਾਂ ਰਾਤ ਨੂੰ ਸੌਣ ਤੋਂ ਭੋਜਨ ਤੋਂ ਬਾਅਦ ਸੌਣ ਤੋਂ ਅੱਧਾ ਘੰਟਾ ਪਹਿਲਾਂ ਹਲਦੀ ਵਾਲਾ ਦੁੱਧ ਪੀਓ, ਇਸ ਦੇ ਨਾਲ ਨੀਂਦ ਚੰਗੀ ਆ ਜਾਵੇਗੀ। ਨੰਬਰ ਚੌਵੀ, ਜੇਕਰ ਤੁਹਾਡੇ ਹੱਥ ਅਤੇ ਪੈਰ ਕੰਬਦੇ ਹਨ ਤਾਂ ਰਾਤ ਨੂੰ ਖਾਣੇ ਤੋਂ ਬਾਅਦ ਦੋ ਲੌਂਗ ਚਬਾ ਕੇ ਗਰਮ ਪਾਣੀ ਜਾਂ ਦੁੱਧ ਪੀ ਲਓ। ਨੰਬਰ ਪੱਚੀ, ਜੇਕਰ ਤੁਹਾਨੂੰ ਜ਼ੁਕਾਮ ਹੈ ਤਾਂ ਕਪੂਰ ਨੂੰ ਰੁਮਾਲ ਦੇ ਵਿੱਚ ਰੱਖ ਕੇ ਰੁਮਾਲ ਨੂੰ ਸੁੰਘਣਾ ਚਾਹੀਦਾ ਹੈ, ਇਸ ਦੇ ਨਾਲ ਜ਼ੁਕਾਮ ਤੋਂ ਆਰਾਮ ਮਿਲਦਾ ਹੈ। ਨੰਬਰ ਛੱਬੀ, ਜੇਕਰ ਤੁਸੀਂ ਆਪਣਾ ਵਜ਼ਨ ਨੂੰ ਘੱਟ ਕਰਨਾ ਚਾਹੁੰਦੇ ਹੋ ਤਾਂ ਹਰੇ ਕੇਲੇ ਦਾ ਸੇਵਨ ਕਰੋ। ਹਰੇ ਕੇਲੇ ਵਿੱਚ ਫਾਈਬਰ ਭਰਪੂਰ ਹੁੰਦਾ ਹੈ, ਜੋ ਭੁੱਖ ਨੂੰ ਕੰਟਰੋਲ ਕਰਦਾ ਹੈ ਅਤੇ ਬਾਡੀ ਨੂੰ ਐਨਰਜੀ ਦਿੰਦਾ ਹੈ। ਇਸ ਦੇ ਵਿੱਚ ਕੈਲੋਰੀ ਦੀ ਮਾਤਰਾ ਘੱਟ ਹੁੰਦੀ ਹੈ, ਜੋ ਵਜ਼ਨ ਨੂੰ ਕੰਟਰੋਲ ਕਰਨ ਦੇ ਵਿੱਚ ਸਹਾਇਕ ਹੁੰਦਾ ਹੈ। ਨੰਬਰ ਸਤਾਈ, ਪੰਤਾਲੀ ਦੀ ਉਮਰ ਦੇ ਵਿੱਚ ਪੱਚੀ ਦਿਸਣਾ ਹੈ ਤਾਂ ਇਹ ਚੀਜ਼ ਜੇਕਰ ਤੁਸੀਂ ਖਾ ਲਓਗੇ ਤਾਂ ਤੁਹਾਨੂੰ ਗਜ਼ਬ ਦਾ ਫਾਇਦਾ ਮਿਲੇਗਾ। ਕਿਸ਼ਮਿਸ਼ ਨਾ ਕੇਵਲ ਸਵਾਦਿਸ਼ਟ ਹੁੰਦੀ ਹੈ, ਬਲਕਿ ਸਾਡੀ ਸਿਹਤ ਦੇ ਲਈ ਵੀ ਅਤੇ ਸਕਿਨ ਦੇ ਲਈ ਵੀ ਬਹੁਤ ਫਾਇਦੇਮੰਦ ਹੁੰਦੀ ਹੈ। ਕਿਸ਼ਮਿਸ਼ ਦੇ ਵਿੱਚ ਵਿਟਾਮਿਨ ਸੀ ਅਤੇ ਫਿਨੋਲਿਕ ਕੰਪਾਊਂਡ ਹੁੰਦੇ ਹਨ, ਜੋ ਤਵਚਾ ਦੇ ਅੰਦਰ ਦੇ ਪੋਸ਼ਣ ਦਿੰਦਾ ਹੈ। ਇਹ ਤਵਚਾ ਨੂੰ ਟਾਈਟ ਅਤੇ ਜਵਾਨ ਰੱਖਣ ਦੇ ਵਿੱਚ ਮਦਦ ਕਰਦਾ ਹੈ। ਇਸ ਲਈ ਚਾਲੀ ਤੋਂ ਪੰਤਾਲੀ ਤੋਂ ਪੱਚੀ ਦਾ ਦਿਸਣ ਲੱਗ ਜਾਂਦੇ ਹੋ। ਨੰਬਰ ਅਠਾਈ, ਪੀਰੀਅਡ ਕੇ ਦੌਰਾਨ ਪੇਟ ਦੇ ਵਿੱਚ ਦਰਦ ਰਹਿੰਦਾ ਹੈ ਤਾਂ ਅਦਰਕ ਦਾ ਗੁੜ ਦਾ ਕਾੜਾ ਬਣਾ ਕੇ ਪੀ ਲਓ। ਨੰਬਰ ਉਨੱਤੀ, ਜੋ ਔਰਤਾਂ ਪੇਟ ਦੇ ਬਲ ਸੌਂਦੀਆਂ ਹਨ, ਉਹਨਾਂ ਦੇ ਮੋਢਿਆਂ ਅਤੇ ਗਰਦਨ ਦੀਆਂ ਮਾਸਪੇਸ਼ੀਆਂ ਨੂੰ ਖਿਚਾਵ ਆਉਣ ਲੱਗ ਜਾਂਦਾ ਹੈ ਅਤੇ ਪੇਟ ਦੇ ਬਲ ਸੌਣ ਦੇ ਕਾਰਨ ਗੋਡਿਆਂ ਨੂੰ ਡਾਈਜੈਸਟ ਉੱਪਰ ਵੀ ਦਬਾਅ ਪੈਂਦਾ ਹੈ, ਜਿਸ ਦੇ ਨਾਲ ਮੋਢਿਆਂ ਅਤੇ ਗਰਦਨ ਦੇ ਵਿੱਚ ਦਰਦ ਹੋਣ ਲੱਗਦਾ ਹੈ, ਜਿਨ੍ਹਾਂ ਦੇ ਜੋੜਾਂ ਦੇ ਵਿੱਚ ਦਰਦ ਰਹਿੰਦਾ ਹੈ। ਨੰਬਰ ਤੀਹ, ਸਵੇਰ ਦਾ ਨਾਸ਼ਤਾ ਪੇਟ ਭਰ ਕੇ, ਦੁਪਹਿਰ ਦਾ ਖਾਣਾ ਸਵੇਰ ਦੇ ਖਾਣੇ ਨਾਲੋਂ ਹਲਕਾ ਅਤੇ ਰਾਤ ਦਾ ਖਾਣਾ ਭੁੱਖ ਰੱਖ ਕੇ ਖਾਇਆ ਕਰੋ। ਨੰਬਰ ਇਕੱਤੀ, ਜੇਕਰ ਡਿਪਰੈਸ਼ਨ ਦੀ ਬਿਮਾਰੀ ਹੈ ਤਾਂ ਪੁਦੀਨੇ ਦੀ ਖੁਸ਼ਬੂ ਸੁੰਘ ਲਵੋ, ਲਾਭ ਮਿਲੇਗਾ। ਨੰਬਰ ਬੱਤੀ, ਸਵੇਰੇ ਬਾਸੀ ਮੂੰਹ ਸੇਬ ਖਾਣ ਦੇ ਨਾਲ ਕਬਜ਼ ਦੀ ਬਿਮਾਰੀ ਖਤਮ ਹੁੰਦੀ ਹੈ। ਨੰਬਰ ਤੇਤੀ, ਜੇਕਰ ਮਾਈਗ੍ਰੇਨ ਦਾ ਦਰਦ ਨਹੀਂ ਜਾ ਰਿਹਾ ਤਾਂ ਆਪਣੇ ਹੱਥਾਂ ਦੇ ਵਿੱਚ ਬਰਫ਼ ਦੇ ਪਾਣੀ ਵਿੱਚ ਪਾਓ ਅਤੇ ਦਰਦ ਕਾਫੀ ਹੱਦ ਤੱਕ ਖਤਮ ਹੋ ਜਾਵੇਗਾ। ਨੰਬਰ ਚੌਂਤੀ, ਖਾਣਾ ਖਾਣ ਦੇ ਸਮੇਂ ਗੱਲਾਂ ਨਹੀਂ ਕਰਨੀਆਂ ਚਾਹੀਦੀਆਂ। ਇਹ ਵੀਡੀਓ ਆਮ ਜਾਣਕਾਰੀ 'ਤੇ ਆਧਾਰਿਤ ਹੈ। ਜੇਕਰ ਤੁਹਾਨੂੰ ਕੋਈ ਵੀ ਬਿਮਾਰੀ ਹੈ ਤਾਂ ਤੁਸੀਂ ਆਪਣੇ ਡਾਕਟਰ ਦੀ ਸਲਾਹ ਲਓ ਅਤੇ ਇਹਨਾਂ ਨਿਯਮਾਂ ਦੀ ਪਾਲਣਾ ਕਰੋ। ਜੇਕਰ ਵੀਡੀਓ ਵਧੀਆ ਲੱਗੀ ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਅਤੇ ਸ਼ੇਅਰ ਜ਼ਰੂਰ ਕਰਨਾ। ਇਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਮਿਲਦੇ ਹਾਂ ਅਗਲੀ ਵੀਡੀਓ ਵਿੱਚ ਨਵੀਂ ਜਾਣਕਾਰੀ ਦੇ ਨਾਲ। ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।